ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਬੀਤੇ ਦਿਨੀ ਪਿੰਡ ਸਰਹਾਲ ਮੁੰਡੀ ਦਾ ਪ੍ਰਵੀਨ ਕੁਮਾਰ ਘਰੋਂ ਬਿਨਾਂ ਦੱਸੇ ਕਿਤੇ ਚਲਾ ਗਿਆ ਸੀ। ਕੀ ਹੋਇਆ ਉਸ ਦੇ ਨਾਲ, ਕੀ ਘਟਨਾ ਵਾਪਰੀ, ਨਹੀਂ ਮਿਲਿਆ। ਬਹੁਤ ਹੀ ਉਸ ਦੀ ਭਾਲ ਕੀਤੀ। 4 ਫਰਵਰੀ ਨੂੰ ਪ੍ਰਵੀਨ ਕੁਮਾਰ ਪੁੱਤਰ ਜਸਵੀਰ ਰਾਮ, ਪਿੰਡ ਸਰਹਾਲ ਮੁੰਡੀ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ, ਘਰੋਂ ਬਿਨਾਂ ਦੱਸੇ ਕਿਸੇ ਨੂੰ ਕਿਧਰੇ ਚਲਾ ਗਿਆ। ਬਹੁਤ ਲੱਭਿਆ, ਬਹੁਤ ਉਸ ਦੀ ਭਾਲ ਕੀਤੀ। ਘਰਦਿਆਂ ਨੇ ਥਾਣਾ ਬਰਾਮ ਵਿਖੇ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਾਈ ਹੋਈ ਸੀ, ਪਰ ਅੱਜ ਉਸ ਦੇ ਘਰ ਉਸ ਵੇਲੇ ਮਾਹੌਲ ਗਮਗੀਨ ਹੋ ਗਿਆ ਜਦੋਂ ਉਸ ਦਾ ਪਿੰਡ ਚੱਕ ਰਾਮੂ ਦੇ ਕਮਾਦੀਆਂ ਦੇ ਖੇਤ ਵਿੱਚੋਂ ਹੱਡੀਆਂ ਦਾ ਪਿੰਜਰ ਮਿਲਿਆ। ਨਹੀਂ ਮਿਲਿਆ ਸਰੀਰ ਉਸ ਦਾ, ਸਿਰਫ ਹੱਡੀਆਂ ਹੀ ਮਿਲੀਆਂ। ਕੱਪੜਿਆਂ ਨੂੰ ਦੇਖ ਕੇ, ਹੱਡੀਆਂ ਨੂੰ ਦੇਖ ਕੇ ਬੜੀ ਮੁਸ਼ਕਲ ਦੇ ਨਾਲ ਉਸ ਦੀ ਪਛਾਣ ਉਸ ਦੇ ਪਰਿਵਾਰ ਨੇ ਕੀਤੀ। ਪਰਿਵਾਰ ਨੇ ਦੱਸਿਆ ਕਿ ਸਾਡਾ ਹੀ ਬੇਟਾ ਹੈ, ਉਸ ਦਾ ਪਿੰਜਰ ਹੈ। ਇਸ ਮੌਕੇ ਬੁੱਧੀਜੀਵੀਆਂ ਅਤੇ ਪਿੰਡ ਵਾਸੀਆਂ ਨੇ ਕਿਹਾ, ਪੰਜਾਬ ਸਰਕਾਰ ਜੇਕਰ ਨਸ਼ਿਆਂ ਨੂੰ ਨੱਥ ਪਾ ਲਵੇ ਤਾਂ ਇਸ ਤਰ੍ਹਾਂ ਹੋਰ ਕਿਸੇ ਦਾ ਬੱਚਾ ਨਸ਼ੇ ਦੀ ਭੇਟ ਨਹੀਂ ਚੜ੍ਹੇਗਾ। ਬਹੁਤ ਹੀ ਬੁਰਾ ਪਰਿਵਾਰ ਦੇ ਨਾਲ ਹੋਇਆ। ਪਿੰਡ ਸਰਹਾਲ ਮੁੰਡੀ ਦੇ ਵਿੱਚ ਮਾਤਮ ਦਾ ਮਾਹੌਲ ਫੈਲ ਗਿਆ ਹੈ। ਕਿਵੇਂ ਪਹੁੰਚਿਆ ਪਿੰਡ ਸਰਹਾਲ ਮੁੰਡੀ ਤੋਂ, ਕਿਵੇਂ ਉਸ ਦੀ ਜੋ ਪਿੰਜਰ ਹੈ ਉਹ ਮਿਲਿਆ ਪਿੰਡ ਚੱਕ ਰਾਮੂ ਦੇ ਖੇਤਾਂ ਦੇ ਵਿੱਚੋਂ, ਕੀ ਉਸ ਦੇ ਨਾਲ ਬੀਤੀ ਹੋਵੇਗੀ, ਕਿਵੇਂ ਉਸ ਦੀ ਹੋਵੇਗੀ ਮੌਤ, ਕੀ ਕਾਰਨ ਹੈ, ਕਿ ਨਸ਼ੇ ਦੇ ਨਾਲ ਉਸ ਦੀ ਮੌਤ ਹੋਈ ਹੈ ਕਿ ਜਾਂ ਉਸ ਦੀ ਮੌਤ ਦਾ ਕੋਈ ਹੋਰ ਕਾਰਨ ਵੀ ਹੋ ਸਕਦਾ ਹੈ। ਇਸ ਮੌਕੇ ਥਾਣਾ ਬਰਾਮ ਦੀ ਪੁਲਿਸ ਟੀਮ ਨੇ ਪਹੁੰਚ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅਗਲੀ ਜਾਣਕਾਰੀ ਇਸ ਦੀ ਰਿਪੋਰਟ ਆਉਣ ਤੋਂ ਬਾਅਦ ਵਿੱਚ ਹੀ ਮਿਲੇਗੀ। ਕੀ ਸੀ ਕਾਰਨ, ਕਿਵੇਂ ਇੱਕ ਮਾਂ ਦਾ ਪੁੱਤ ਚੜ੍ਹ ਗਿਆ ਨਸ਼ੇ ਦੀ ਭੇਟ, ਨਸ਼ਾ ਸੀ ਜਾਂ ਕਿਸੇ ਦੀ ਦੁਸ਼ਮਣੀ ਸੀ, ਇਸ ਦਾ ਖੁਲਾਸਾ ਹੋਣਾ ਹਜੇ ਬਾਕੀ ਹੈ। ਪਰ ਨਹੀਂ ਮਿਲਿਆ ਸਰੀਰ, ਸਿਰਫ ਮਿਲਿਆ ਹੱਡੀਆਂ ਦਾ ਪਿੰਜਰ। ਨਸ਼ਾ ਜਾਂ ਨਸ਼ੇ ਦੇ ਕਾਰਨ ਜਾਂ ਕਿਸੇ ਵੀ ਕਾਰਨ ਦੇ ਨਾਲ ਘਰੋਂ ਗਿਆ ਮਾਂ ਦਾ ਪੁੱਤ ਨਹੀਂ ਵਾਪਸ ਆਇਆ। ਸਿਰਫ ਮਿਲੀਆਂ ਤਾਂ ਮਿਲੀਆਂ ਹੱਡੀਆਂ, ਹੱਡੀਆਂ ਦਾ ਪਿੰਜਰ ਖੇਤਾਂ ਦੇ ਵਿੱਚੋਂ ਬਰਾਮਦ ਹੋਇਆ। ਅਸੀਂ ਨਹੀਂ ਤਸਵੀਰਾਂ ਦਿਖਾ ਸਕਦੇ, ਕਿਸੇ ਦਾ ਦਿਲ ਦਹਿਲਾ ਸਕਦਾ ਹੈ। ਡਾਕਟਰ ਰਾਣਾ ਅਪਰਾਧੀ ਖਾਸ ਰਿਪੋਰਟ।
ਕਮਾਦੀ ਦੇ ਵਿੱਚੋਂ ਇੱਕ ਪਿੰਜਰ ਮਿਲਿਆ।
ਅੱਛਾ ਜੀ।
ਤੇ ਆ ਕੇ ਪਤਾ ਕੀਤਾ ਤੇ ਇਹਦੀ ਸ਼ਨਾਖਤ ਹੋਈ ਆ ਪ੍ਰਵੀਨ ਕੁਮਾਰ ਪੁੱਤਰ ਜਸਵੀਰ ਰਾਮ, ਵਾਸੀ ਸਰਹਾਲ ਮੁੰਡੀ, ਉਮਰ ਕਰੀਬ 32 ਸਾਲ। ਇਹ ਕਰੀਬ 1 ਮਹੀਨੇ ਤੋਂ ਲਾਪਤਾ ਸੀ। ਕੋਈ ਨਸ਼ੇ ਕਰਨ ਦਾ ਆਦੀ ਸੀਗਾ, ਕੋਲੋਂ ਨਸ਼ੇ ਦੇ ਟੀਕੇ ਮਿਲੇ ਆ।
ਸਿਰਿੰਜ ਮਿਲੀ ਆ।
ਸਿਰਿੰਜ ਮਿਲੀ ਆ, ਸਿਰਿੰਜ।
ਕੱਲਾ ਪਿੰਜਰੇ ਮਿਲਿਆ, ਬਾਕੀ ਕੱਪੜਿਆਂ ਤੋਂ ਪਹਿਚਾਣ ਹੋ ਗਈ।
ਕੱਪੜਿਆਂ ਤੋਂ ਪਹਿਚਾਣ ਹੋਈ ਆ।
ਪਹਿਚਾਣ ਹੋ ਗਈ ਵੀ ਕੱਪੜਿਆਂ ਤੋਂ ਉਹੀ ਆ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।